ਪਿਛਲੇ ਸਾਲ ਪੰਜਾਬ ਦੇ ਵਿੱਚ ਆਏ ਭਿਆਨਕ ਹੜ੍ਹਾਂ ਦੇ ਨਾਲ ਗਿਆਰਾਂ ਹਜ਼ਾਰ ਅੱਠ ਸੌ ਪਚਵੰਜਾ ਕਰੋੜ ਦਾ ਨੁਕਸਾਨ। ਪੋਸਟ ਡਿਜ਼ਾਸਟਰ ਨੀਡ ਅਸੈਸਮੈਂਟ ਹੋਈ ਪੂਰੀ, ਜਲਦ ਕੇਂਦਰ ਨੂੰ ਭੇਜੀ ਜਾਵੇਗੀ ਰਿਪੋਰਟ। ਅੱਜ ਲੁਧਿਆਣਾ ਵਿੱਚ ਸੀਐਮ ਮਾਨ ਅਤੇ arvindkejriwal ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਜਿੱਤੇ ਹੋਏ ਮੈਂਬਰਾਂ ਦੇ ਨਾਲ ਕਰਨਗੇ ਮੁਲਾਕਾਤ। ਗੈਂਗਸਟਰ ਗੋਲਡੀ ਬਰਾੜ ਨੂੰ ਚੰਡੀਗੜ੍ਹ ਦੀ ਅਦਾਲਤ ਨੇ ਐਲਾਨਿਆ ਭਗੌੜਾ। ਕਾਰੋਬਾਰੀ ਕਿਡਨੈਪ ਮਾਮਲੇ ਦੇ ਵਿੱਚ ਤੀਹ ਦਿਨ ਦੇ ਅੰਦਰ ਕੋਰਟ 'ਚ ਪੇਸ਼ ਹੋਣ ਦੇ ਆਦੇਸ਼। ਫਿਲਹਾਲ ਕੈਨੇਡਾ ਦੇ ਵਿੱਚ ਲੁਕਿਆ ਹੋਇਆ ਗੋਲਡੀ ਬਰਾੜ। ਬਠਿੰਡਾ ਦੀ ਜ਼ਿਲ੍ਹਾ ਅਦਾਲਤ ਤੋਂ ਕੰਗਨਾ ਰਣੌਤ ਨੂੰ ਝਟਕਾ, ਹਾਜ਼ਰੀ ਮੁਆਫੀ ਦੀ ਅਰਜ਼ੀ ਨਾਮਨਜ਼ੂਰ। ਪੰਦਰਾਂ ਜਨਵਰੀ ਨੂੰ ਕੋਰਟ 'ਚ ਪੇਸ਼ ਹੋਣ ਦੇ ਦਿੱਤੇ ਹੁਕਮ। ਪਟਿਆਲਾ ਦੇ ਘਲੌੜੀ ਗੇਟ ਸ਼ਮਸ਼ਾਨ ਘਾਟ ਦੇ ਵਿੱਚੋਂ ਮੁੜ ਚੋਰੀ ਹੋਈਆਂ ਅਸਥੀਆਂ। ਮ੍ਰਿਤਕ ਦੇ ਪਰਿਵਾਰ ਨੇ ਪ੍ਰਬੰਧਕਾਂ ਤੇ ਲਾਪਰਵਾਹੀ ਦੇ ਲਗਾਏ ਇਲਜ਼ਾਮ। ਤਿੰਨ ਦਿਨ ਪਹਿਲਾਂ ਵੀ ਇੱਕ ਸ਼ਖਸ ਦੇ ਅਸਥ ਹੋ ਗਏ ਸਨ ਗਾਇਬ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਸੌ ਪੱਚੀ ਸਾਲ ਪੁਰਾਣੀ ਵਿਰਾਸਤੀ ਘੜੀ ਦੀ ਵਾਪਸੀ। ਇੰਗਲੈਂਡ ਦੇ ਬਰਮਿੰਘਮ ਦੇ ਵਿੱਚ ਦੋ ਸਾਲ ਤੱਕ ਹੋਈ ਮੁਰੰਮਤ। ਸੰਨ ਉੱਨੀ ਸੌ ਦੇ ਵਿੱਚ ਵਾਇਸਰਾਏ ਲਾਰਡ ਕਰਜ਼ਨ ਨੇ ਕੀਤੀ ਸੀ ਭੇਟ। ਪੰਜਾਬ ਦੇ ਵਿੱਚ ਸਰਦੀ ਦਾ ਸਿਤਮ ਜਾਰੀ, ਤੇਰਾਂ ਜਨਵਰੀ ਤੱਕ ਕੜਾਕੇ ਦੀ ਠੰਡ ਤੋਂ ਨਹੀਂ ਮਿਲੇਗੀ ਰਾਹਤ। ਲੋਹੜੀ ਤੱਕ ਘੱਟ ਹੀ ਨਿਕਲੇਗੀ ਧੁੱਪ।
न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਗੁਰੂ ਤੇਗ ਬਹਾਦਰ ਜੀ ਦੇ ਅਪਮਾਨ ਦੇ ਇਲਜ਼ਾਮਾਂ ਤੇ ਆਤਿਸ਼ੀ ਦਾ ਬੀਜੇਪੀ ਤੇ ਪਲਟਵਾਰ। ਫੇਕ ਵੀਡੀਓ ਪੋਸਟ ਕਰਨ ਦੇ ਇਲਜ਼ਾਮ, ਕਿਹਾ ਵੀਡੀਓ ਤੇ ਸਬਟਾਈਟਲ ਲਗਾ ਕੇ ਝੂਠ ਫੈਲਾ ਰਹੀ ਬੀਜੇਪੀ। ਸੀਐਮ ਭਗਵੰਤ ਮਾਨ ਨੇ ਵੀ ਬੀਜੇਪੀ ਤੇ ਸਾਧਿਆ ਨਿਸ਼ਾਨਾ, ਕਿਹਾ ਵੀਡੀਓ ਦੇ ਨਾਲ ਛੇੜਛਾੜ ਕਰਕੇ ਬੀਜੇਪੀ ਨੇ ਕੀਤਾ ਗੁਰੂ ਸਾਹਿਬ ਦਾ ਅਪਮਾਨ। ਬੀਜੇਪੀ ਹਮੇਸ਼ਾ ਕਰਦੀ ਹੈ ਧਰਮ ਅਤੇ ਨਫ਼ਰਤ ਦੀ ਸਿਆਸਤ। ਦਿੱਲੀ ਦੇ ਸੀਐਮ ਰੇਖਾ ਗੁਪਤਾ ਨੇ ਆਤਿਸ਼ੀ ਦੇ ਬਿਆਨ ਤੇ ਜਤਾਇਆ ਦੁੱਖ। ਵਿਧਾਨ ਸਭਾ ਸਪੀਕਰ ਨੂੰ ਮਾਮਲੇ ਦਾ ਨੋਟਿਸ ਲੈਣ ਦੇ ਲਈ ਕਿਹਾ, ਮਰਿਆਦਾ ਮੁਤਾਬਿਕ ਕਾਰਵਾਈ ਕਰਨ ਦੇ ਲਈ ਕਿਹਾ। ਆਤਿਸ਼ੀ ਖਿਲਾਫ ਪੁਲਿਸ ਦੇ ਕੋਲ ਸ਼ਿਕਾਇਤ ਲੈ ਕੇ ਪਹੁੰਚੀ ਬੀਜੇਪੀ। ਭਾਜਪਾ ਆਗੂ ਨੇ ਆਤਿਸ਼ੀ ਦੇ ਖਿਲਾਫ ਕੇਸ ਦਰਜ ਕਰਨ ਦੀ ਕੀਤੀ ਮੰਗ, ਕਿ ਆਤਿਸ਼ੀ ਦੇ ਸ਼ਬਦ ਨਿੰਦਣਯੋਗ। ਸੁਖਬੀਰ ਬਾਦਲ ਨੇ ਵੀ ਸਾਬਕਾ ਸੀਐਮ ਆਤਿਸ਼ੀ ਨੂੰ ਲਿਆ ਕੜੇ ਹੱਥੀਂ, ਟਵੀਟ ਕਰਕੇ ਮੈਂਬਰੀ ਰੱਦ ਕਰਨ ਦੀ ਕੀਤੀ ਮੰਗ। ਕੇਜਰੀਵਾਲ ਮਾਨ ਸਰਕਾਰ ਤੋਂ ਵੀ ਮੰਗਿਆ ਜਵਾਬ। ਅਮਰੀਕਾ ਵਾਸ਼ਿੰਗਟਨ ਦੇ ਵਿੱਚ ਗ੍ਰੀਨਲੈਂਡ ਨੂੰ ਖਰੀਦਣ ਦੀ ਤਿਆਰੀ ਦੇ ਵਿੱਚ ਟਰੰਪ ਸਰਕਾਰ। ਰੂਸ ਅਤੇ ਚੀਨ ਦੀਆਂ ਗਤੀਵਿਧੀਆਂ ਨੂੰ ਰੋਕਣ ਦੇ ਲਈ ਅਮਰੀਕਾ ਬਣਾ ਰਿਹਾ ਵੱਡਾ ਪਲਾਨ। ਪ੍ਰੈਸ ਸਕੱਤਰ ਕੈਰੋਲੀਨ ਨੇ ਖਰੀਦ ਦੀਆਂ ਚਰਚਾਵਾਂ ਤੇ ਲਗਾਈ ਮੋਹਰ। ਅਮਰੀਕੀ ਕਾਨੂੰਨ ਉਲੰਘਣਾ ਤੇ ਸਟੂਡੈਂਟ ਵੀਜ਼ਾ ਲੈਣ ਦੇ ਵਿੱਚ ਆਵੇਗੀ ਮੁਸ਼ਕਿਲ। ਦੂਤਾਵਾਸ ਨੇ ਕਿਹਾ ਕਾਨੂੰਨ ਉਲੰਘਣ ਤੇ ਹੋਣਗੇ ਗੰਭੀਰ ਨਤੀਜੇ, ਵੀਜ਼ਾ ਰੱਦ ਕਰਕੇ ਕੀਤਾ ਜਾਵੇਗਾ ਡਿਪੋਰਟ। ਇੱਕ ਫਰਵਰੀ ਨੂੰ ਐਤਵਾਰ ਵਾਲੇ ਦਿਨ ਪੇਸ਼ ਹੋਵੇਗਾ ਦੇਸ਼ ਦਾ ਬਜਟ। ਪਹਿਲੀ ਵਾਰ ਐਤਵਾਰ ਨੂੰ ਬਜਟ ਹੋਏਗਾ ਪੇਸ਼। ਅਠਾਈ ਜਨਵਰੀ ਤੋਂ ਬਜਟ ਸੈਸ਼ਨ ਦੀ ਹੋਵੇਗੀ ਸ਼ੁਰੂਆਤ।
ਨਵੀਂ ਦਿੱਲੀ ਦੇ ਤੁਰਕਮਾਨ ਗੇਟ ਹਿੰਸਾ ਦੇ ਮੁਲਜ਼ਮਾਂ ਤੇ ਕਾਨੂੰਨੀ ਦਾ ਕਾਨੂੰਨ ਦਾ ਸ਼ਿਕੰਜਾ, ਪੁਲਿਸ ਤੇ ਹਮਲਾ ਕਰਨ ਵਾਲਿਆਂ ਦੀ ਅੱਜ ਅਦਾਲਤ ਦੇ ਵਿੱਚ ਹੋਏਗੀ ਪੇਸ਼ੀ। ਇਲਾਕਾ ਹਾਲੇ ਵੀ ਪੁਲਿਸ ਛਾਉਣੀ ਦੇ ਵਿੱਚ ਤਬਦੀਲ। ਦਿੱਲੀ 'ਚ ਕ੍ਰਾਈਮ ਬ੍ਰਾਂਚ ਅਤੇ ਸ਼ੂਟਰਾਂ ਦੇ ਵਿਚਾਲੇ ਹੋਈ ਮੁੱਠਭੇੜ, ਮੁਕਾਬਲੇ ਦੌਰਾਨ ਹਾਸ਼ਿਮ ਬਾਵਾ ਗੈਂਗ ਦੇ ਦੋ ਸ਼ੂਟਰ ਜ਼ਖਮੀ, ਹਸਪਤਾਲ 'ਚ ਕੀਤੇ ਕਤਲ ਦੀ ਵਾਰਦਾਤ 'ਚ ਸ਼ਾਮਲ ਸਨ ਦੋਵੇਂ। ਜੰਮੂ ਕਸ਼ਮੀਰ ਦੇ ਕਠੂਆ ਦੇ ਕਮਾਦ ਨਾਲੇ ਦੇ ਵਿੱਚ ਸੁਰੱਖਿਆ ਬਲਾਂ ਅਤੇ ਅੱਤਵਾਦੀਆਂ ਦੇ ਵਿਚਾਲੇ ਮੁਕਾਬਲੇ ਤੋਂ ਬਾਅਦ ਕੀਤਾ ਜਾ ਰਿਹਾ ਸਰਚ ਅਭਿਆਨ, ਸੁਰੱਖਿਆ ਦੇ ਮੱਦੇਨਜ਼ਰ ਚੱਪੇ ਚੱਪੇ ਤੇ ਨਜ਼ਰ। ਸਾਬਕਾ ਆਈਜੀ ਅਮਰ ਸਿੰਘ ਚਾਹਲ ਦੇ ਨਾਲ ਅੱਠ ਕਰੋੜ ਦੀ ਠੱਗੀ ਕਰਨ ਵਾਲੇ ਅੰਤਰਰਾਸ਼ਟਰੀ ਠੱਗਾਂ ਦੀ ਹੋਈ ਪਛਾਣ। ਜਾਣਕਾਰੀ ਮੁਤਾਬਕ ਦੁਬਈ 'ਚ ਬੈਠੇ ਨੇ ਤਿੰਨ ਮਾਸਟਰਮਾਈਂਡ, ਠੱਗੀ ਤੋਂ ਪਰੇਸ਼ਾਨ ਚਾਹਲ ਨੇ ਕੀਤੀ ਸੀ ਖੁਦਕੁਸ਼ੀ ਦੀ ਕੋਸ਼ਿਸ਼। ਪੰਜ ਦਿਨਾਂ ਦੇ ਪੁਲਿਸ ਰਿਮਾਂਡ ਤੇ ਸੀਏ ਸਤਿੰਦਰ ਸਿੰਘ ਕੋਹਲੀ ਅੰਮ੍ਰਿਤਸਰ ਦੀ ਕੋਰਟ ਨੇ ਦਿੱਤਾ ਪੁਲਿਸ ਰਿਮਾਂਡ, ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਹੋਈ ਸੀ ਗ੍ਰਿਫਤਾਰੀ। ਚੋਣ ਕਮਿਸ਼ਨ ਨੂੰ ਮਿਲਿਆ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ ਵਫਦ, ਪਾਰਟੀ ਰਜਿਸਟਰ ਕਰਾਉਣ ਦੇ ਲਈ ਕੀਤੀ ਮੁਲਾਕਾਤ, ਕਿਹਾ ਜਲਦ ਮਿਲੇਗਾ ਪਾਰਟੀ ਨੂੰ ਚੋਣ ਨਿਸ਼ਾਨ। ਯੁੱਧ ਨਸ਼ੇ ਵਿਰੁੱਧ ਤੇ ਦੂਜੇ ਗੇੜ ਦੀ ਸ਼ੁਰੂਆਤ ਫਗਵਾੜਾ ਤੋਂ ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਕੀਤਾ ਆਗਾਜ਼, ਵਿਲੇਜ ਕਮੇਟੀਆਂ ਦੇ ਲਈ ਇੱਕ ਐਪ ਵੀ ਕੀਤੀ ਲਾਂਚ। ਨਸ਼ਿਆਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ, ਡਰੱਗ ਖਿਲਾਫ ਲੜਾਈ ਕਹਿਰ ਦੇ ਨਾਲ ਨਹੀਂ ਲੋਕ ਲਹਿਰ ਦੇ ਨਾਲ ਜਿੱਤਾਂਗੇ, ਕਿਹਾ ਪੁਲਿਸ ਦੀ ਸਖਤੀ ਨਹੀਂ ਲੋਕਾਂ ਦਾ ਚਾਹੀਦਾ ਸਹਿਯੋਗ। ਅਰਵਿੰਦ ਕੇਜਰੀਵਾਲ ਨੇ ਬਿਨਾਂ ਨਾਂ ਲਏ ਬਿਕਰਮ ਮਜੀਠੀਆ ਤੇ ਸਾਧਿਆ ਨਿਸ਼ਾਨਾ, ਕਿਹਾ ਜਿਸ ਦਾ ਨਾਂ ਲੈਣ ਤੋਂ ਡਰਦਾ ਸੀ ਪ੍ਰਸ਼ਾਸਨ, ਅਸੀਂ ਉਸ ਨੂੰ ਫੜ ਕੇ ਕੀਤਾ ਅੰਦਰ, ਡਰੱਗ ਤਸਕਰਾਂ ਦਾ ਲੀਡਰ ਭੇਜਿਆ ਜੇਲ੍ਹ। ਬਾਗੀ ਰਾਗ ਅਲਾਪਣ ਵਾਲਿਆਂ ਤੇ ਜਗਜੀਤ ਸਿੰਘ ਡੱਲੇਵਾਲ ਦਾ ਇਲਜ਼ਾਮ, ਕਿਹਾ ਦਲਬੀਰ ਸਿੰਘ ਸਿੱਧੂ ਮੇਰੇ ਸਹਿਯੋਗ ਦੇ ਨਾਲ ਲੈਣਾ ਚਾਹੁੰਦਾ ਸੀ ਸਿਆਸੀ ਧਿਰ ਦੀ ਟਿਕਟ, ਦਲਬੀਰ ਸਿੱਧੂ ਨੇ ਕੱਲ੍ਹ ਹੀ ਡੱਲੇਵਾਲ ਨੂੰ ਦੱਸਿਆ ਸੀ ਤਾਨਾਸ਼ਾਹ। ਦਿਨ ਦਿਹਾੜੇ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ, ਜਨਮ ਦਿਨ ਦੇ ਦਿਨ ਹੀ ਜਸ਼ਨਦੀਪ ਦੀ ਹੋਈ ਮੌਤ, ਅੱਧਾ ਦਰਜਨ ਨੌਜਵਾਨਾਂ ਨੇ ਕੀਤਾ ਹਮਲਾ। ਹਾਦਸੇ 'ਚ ਤਿੰਨ ਨੌਜਵਾਨਾਂ ਦੀ ਹੋਈ ਮੌਤ, ਪਿਕਅਪ ਟਰਾਲੇ ਨੇ ਬੁਲਟ ਤੇ ਮੋਟਰਸਾਈਕਲ ਬੁਲਟ ਤੇ ਸਾਈਕਲ ਨੂੰ ਮਾਰੀ ਟੱਕਰ, ਪਿੰਡ ਬਖਸ਼ੀਵਾਲਾ ਦੇ ਨੇੜੇ ਵਾਪਰਿਆ ਹਾਦਸਾ। ਸਮਰਾਲਾ ਦੇ ਨੇੜਲੇ ਪਿੰਡ ਕੁੱਬੇ ਦੇ ਵਿੱਚ ਅਣਪਛਾਤਿਆਂ ਨੇ ਇੱਕ ਘਰ ਤੇ ਕੀਤਾ ਹਮਲਾ, ਇੱਟਾਂ ਰੋੜਿਆਂ ਕੱਚ ਦੀਆਂ ਬੋਤਲਾਂ ਦੇ ਨਾਲ ਕੀਤਾ ਹਮਲਾ, ਜਾਨੀ ਨੁਕਸਾਨ ਤੋਂ ਬਚਾ। ਚੰਡੀਗੜ੍ਹ ਦੀ ਬੁੜੈਲ ਜੇਲ੍ਹ ਪਹੁੰਚਿਆ ਤਸਕਰ ਸੰਦੀਪ ਚੱਠਾ, ਐਨਸੀਬੀ ਦੀ ਜਾਂਚ ਵਿੱਚ ਦਾਊਦ ਗੈਂਗ ਤੇ ਜੱਗੂ ਭਗਵਾਨਪੁਰੇ ਦੇ ਨਾਲ ਲਿੰਕ ਆਏ ਸਾਹਮਣੇ, ਸੁਰੱਖਿਆ ਦੇ ਮੱਦੇਨਜ਼ਰ ਲਿਆ ਫੈਸਲਾ। ਹਰਿਆਣਾ ਐਸਟੀਐਫ ਦੇ ਹੱਥ ਲੱਗੀ ਵੱਡੀ ਸਫਲਤਾ, ਅਮਰੀਕਾ ਤੋਂ ਦਿੱਲੀ ਏਅਰਪੋਰਟ ਉਤਰਦੇ ਹੀ ਦਬੋਚਿਆ ਗੈਂਗਸਟਰ ਅਮਨ ਪੈਸਵਾਲ, ਡਿਪੋਰਟ ਹੋ ਕੇ ਭਾਰਤ ਆਉਂਦੇ ਹੀ ਪੁਲਿਸ ਨੇ ਪਾਈਆਂ ਹੱਥਕੜੀਆਂ। ਰਾਸ਼ਟਰਦਰੋਹ ਦੇ ਮਾਮਲੇ ਦੇ ਵਿੱਚ ਦੇਹਰਾ ਦੇ ਅਭਿਸ਼ੇਕ ਨੂੰ ਮਿਲੀ ਰਾਹਤ, ਹਿਮਾਚਲ ਹਾਈ ਕੋਰਟ ਨੇ ਦਿੱਤੀ ਜ਼ਮਾਨਤ। ਸੋਸ਼ਲ ਮੀਡੀਆ ਤੇ ਆਪਰੇਸ਼ਨ ਸਿੰਦੂਰ, ਪਾਕਿਸਤਾਨੀ ਝੰਡੇ ਦੇ ਖਾਲਿਸਤਾਨ ਦੇ ਸਮਰਥਨ ਵਾਲਿਆਂ ਕੀਤੀਆਂ ਪੋਸਟ। ਪੰਚਕੂਲਾ ਅਦਾਲਤ ਨੇ ਚਾਰ ਸਾਲਾ ਮਾਸੂਮ ਦੇ ਨਾਲ ਰੇਪ ਦੇ ਦੋਸ਼ੀ ਨੂੰ ਸੁਣਾਈ ਪੱਚੀ ਸਾਲ ਦੀ ਸਜ਼ਾ, ਪੰਜਾਹ ਹਜ਼ਾਰ ਦਾ ਲਗਾਇਆ ਜੁਰਮਾਨਾ। ਪੰਚਕੂਲਾ ਦੇ ਪਿੰਜੌਰ ਦੇ ਵਿੱਚ ਦੋ ਹਜ਼ਾਰ ਵੀਹ 'ਚ ਸਕੂਲ ਬੱਸ ਡਰਾਈਵਰ ਨੇ ਮਾਸੂਮ ਦੇ ਨਾਲ ਕੀਤਾ ਸੀ ਰੇਪ। ਫਰੀਦਕੋਟ ਪੁਲਿਸ ਨੇ ਨਸ਼ਾ ਤਸਕਰ ਨੂੰ ਕੀਤਾ ਕਾਬੂ, ਵੱਖ-ਵੱਖ ਕੰਪਨੀਆਂ ਦੀਆਂ ਸੱਠ ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ, ਸਸਤੀ ਸ਼ਰਾਬ ਲਿਆ ਕੇ ਮਹਿੰਗੇ ਭਾਅ ਤੇ ਵੇਚਦਾ ਸੀ ਮੁਲਜ਼ਮ।
ਅੰਮ੍ਰਿਤਸਰ ਦੇ ਕਿਸਾਨ ਨੂੰ ਬਾਰਾਂ ਸਾਲਾਂ ਬਾਅਦ ਮਿਲਿਆ ਇਨਸਾਫ। ਨਸ਼ੇ ਦੇ ਝੂਠੇ ਕੇਸ ਵਿੱਚ ਫਸਾਉਣ ਵਾਲੇ ਏਐਸਆਈ ਸਮੇਤ ਤਿੰਨ ਨੂੰ ਚਾਰ ਸਾਲ ਦੀ ਕੈਦ, ਗਿਆਰਾਂ ਲੱਖ ਦੀ ਰਿਸ਼ਵਤ ਲੈ ਕੇ ਵੀ ਪੁਲਿਸ ਨੇ ਕੀਤੀ ਸੀ ਧੱਕੇਸ਼ਾਹੀ। ਗੈਂਗਸਟਰ ਗੋਲਡੀ ਬਰਾੜ ਭਗੌੜਾ ਐਲਾਨਿਆ। ਚੰਡੀਗੜ੍ਹ ਕੋਰਟ ਨੇ ਗੋਲਡੀ ਬਰਾੜ ਨੂੰ ਦਿੱਤਾ ਭਗੌੜਾ ਕਰਾਰ, ਤੀਹ ਦਿਨ ਦੇ ਵਿੱਚ ਕੋਰਟ 'ਚ ਪੇਸ਼ ਹੋਣ ਦੇ ਹੁਕਮ। ਦੋ ਹਜ਼ਾਰ ਚੌਵੀ ਚੰਡੀਗੜ੍ਹ 'ਚ ਕਾਰੋਬਾਰੀ ਦੀ ਕਿਡਨੈਪਿੰਗ ਦਾ ਮਾਮਲਾ। ਪਟਿਆਲਾ ਦੇ ਸ਼ਮਸ਼ਾਨ ਘਾਟ 'ਚੋਂ ਮੁੜ ਅਸਥੀਆਂ ਚੋਰੀ, ਮ੍ਰਿਤਕ ਦੇ ਪਰਿਵਾਰ ਨੇ ਪ੍ਰਬੰਧਕਾਂ ਤੇ ਲਗਾਏ ਲਾਪਰਵਾਹੀ ਦੇ ਇਲਜ਼ਾਮ। ਤਿੰਨ ਦਿਨ ਪਹਿਲਾਂ ਵੀ ਚੋਰੀ ਹੋਈਆਂ ਸਨ ਅਸਥੀਆਂ। ਬਰਨਾਲਾ ਦੇ ਪਿੰਡ ਨੈਣੇਵਾਲ ਤੇ ਦੇ ਅਕਾਲੀ ਸਰਪੰਚ ਨੂੰ ਕੀਤਾ ਗਿਆ ਸਸਪੈਂਡ। ਅਕਾਲੀ ਦਲ ਦੇ ਅਕਾਲੀ ਦਲ ਨੇ ਵਿਧਾਇਕ ਉਗੋਕੇ ਅਤੇ ਆਪ ਸਰਕਾਰ ਦੇ ਖਿਲਾਫ ਕੀਤੀ ਨਾਅਰੇਬਾਜ਼ੀ, ਕਿਹਾ ਪਾਰਟੀ ਨਾ ਬਦਲਣ ਤੇ ਕੀਤੀ ਗਈ ਸਿਆਸੀ ਰੰਜਿਸ਼ ਤਹਿਤ ਕਾਰਵਾਈ। ਜਗਰਾਉਂ ਦੇ ਸਾਬਕਾ ਕਬੱਡੀ ਖਿਡਾਰੀ ਕਤਲਕਾਂਡ ਦੇ ਵਿੱਚ ਵੱਡਾ ਐਕਸ਼ਨ, ਪੁਲਿਸ ਨੇ ਮਹਿਲਾ ਦੇ ਸਣੇ ਪੰਜ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ, ਮੁੱਖ ਮੁਲਜ਼ਮ ਅਜੇ ਵੀ ਫਰਾਰ। ਤਰਨਤਾਰਨ ਦੇ ਵਿੱਚ ਮ੍ਰਿਤਕ ਸਰਪੰਚ ਜਰਮਲ ਸਿੰਘ ਦੇ ਘਰ ਪਹੁੰਚੇ raja warring, ਪਰਿਵਾਰ ਨਾਲ ਵੰਡਾਇਆ ਦੁੱਖ, ਕਿਹਾ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਪਰਿਵਾਰ ਦੇ ਨਾਲ ਖੜੀ ਹੈ ਕਾਂਗਰਸ। ਕਾਂਗਰਸ ਐਮਪੀ ਗੁਰਜੀਤ ਔਜਲਾ ਨੇ ਜੀ ਰਾਮ ਜੀ ਨੂੰ ਦੱਸਿਆ ਗਰੀਬ ਅਤੇ ਮਜ਼ਦੂਰ ਵਿਰੋਧੀ ਕਾਨੂੰਨ। ਅੱਠ ਜਨਵਰੀ ਤੋਂ ਪੰਜਾਬ ਕਾਂਗਰਸ ਗੁਰਦਾਸਪੁਰ ਤੋਂ ਸ਼ੁਰੂ ਕਰੇਗੀ ਮਨਰੇਗਾ ਬਚਾਓ ਸੰਗਰਾਮ। ਗੁਰਥਲ ਚ ਚੋਰਾਂ ਨੇ ਅੱਠ ਗੱਡੀਆਂ ਦੀ ਕੀਤੀ ਭੰਨਤੋੜ, ਪਛਾਣ ਹੋਣ ਤੇ ਪੁੱਜੇ ਲੋਕਾਂ ਤੇ ਹੋਇਆ ਹਮਲਾ, ਗੁੱਸੇ ਚ ਆਏ ਲੋਕਾਂ ਨੇ ਲਗਾਇਆ ਜਾਮ। ਬੰਗਾ ਗੋਲੀकांड ਦੇ ਹਨੀ ਬਲ ਦਾ ਹੋਇਆ ਅੰਤਿਮ ਸੰਸਕਾਰ, ਪਰਿਵਾਰ ਨੇ ਨਮ ਅੱਖਾਂ ਦੇ ਨਾਲ ਦਿੱਤੀ ਅੰਤਿਮ ਵਿਦਾਈ, ਪਰਿਵਾਰ ਪੀੜਤ ਪਰਿਵਾਰ ਨੇ ਪੁਲਿਸ ਤੇ ਚੁੱਕੇ ਸਵਾਲ। ਨੌਆਂ ਦੇ ਦੁਕਾਨਦਾਰ ਨੇ ਪੇਸ਼ ਕੀਤੀ ਇਮਾਨਦਾਰੀ ਦੀ ਮਿਸਾਲ, ਕਰਿਆਨਾ ਸਟੋਰ ਤੇ ਡਿੱਗਿਆ ਔਰਤ ਦਾ ਪੈਸਿਆਂ ਵਾਲਾ ਪਰਸ, ਹੁਣ ਮੀਡੀਆ ਰਾਹੀਂ ਅਸਲੀ ਮਾਲਕ ਦੀ ਕੀਤੀ ਜਾ ਰਹੀ ਭਾਲ। ਚਾਲੀ ਮੁਕਤਿਆਂ ਦੀ ਯਾਦ ਵਿੱਚ ਸਜੇਗਾ ਮੇਲਾ ਮਾਘੀ, ਐਸਜੀਪੀਸੀ ਨੇ ਜਾਰੀ ਕੀਤਾ ਧਾਰਮਿਕ ਸਮਾਗਮਾਂ ਦਾ ਸ਼ਡਿਊਲ। ਚੌਦਾਂ ਜਨਵਰੀ ਨੂੰ ਹੋਏਗਾ ਪਵਿੱਤਰ ਇਸ਼ਨਾਨ ਅਤੇ ਪੰਦਰਾਂ ਨੂੰ ਸਜੇਗਾ ਵਿਸ਼ਾਲ ਨਗਰ ਕੀਰਤਨ। ਜੀਂਦ ਦੇ ਵਿੱਚ ਕੁਦਰਤ ਦਾ ਕਰਿਸ਼ਮਾ, ਦਸ ਧੀਆਂ ਤੋਂ ਬਾਅਦ ਘਰ ਗੁੰਜੀ ਕਿਲਕਾਰੀ, ਵਿਆਹ ਦੇ ਉੱਨੀ ਸਾਲਾਂ ਬਾਅਦ ਪੈਦਾ ਹੋਇਆ ਗਿਆਰ੍ਹਵਾਂ ਬੱਚਾ, ਪਰਿਵਾਰ ਨੇ ਰੱਖਿਆ ਦਿਲ ਖੁਸ਼। ਪੰਜਾਬ ਦੇ ਸਿਹਤ ਖੇਤਰ ਦੇ ਵਿੱਚ ਇਤਿਹਾਸਿਕ ਪੁਲਾਂਗ, ਮੋਹਾਲੀ ਦੇ ਪੀਆਈਐਲਬੀਐਸ ਹਸਪਤਾਲ ਦੇ ਵਿੱਚ ਪਹਿਲਾ ਸਫਲ ਲੀਵਰ ਟ੍ਰਾਂਸਪਲਾਂਟ, ਹੁਣ ਆਮ ਲੋਕਾਂ ਨੂੰ ਮਿਲੇਗਾ ਮਹਿੰਗੇ ਇਲਾਜ ਤੋਂ ਛੁਟਕਾਰਾ। ਇਹਦੇ ਵਿੱਚ ਇੱਕ ਹੋਰ ਸ਼ਾਹੀ ਵਿਆਹ ਦੀ ਦਸਤਕ, ਨੂਪੁਰ ਸੈਨਨ ਦੇ ਵਿਆਹ ਦੇ ਲਈ ਵਿਸ਼ੇਸ਼ ਜਹਾਜ਼ ਰਾਹੀਂ ਉਦੈਪੁਰ ਪਹੁੰਚਿਆ ਸੈਨਨ ਪਰਿਵਾਰ। ਗਿਆਰਾਂ ਜਨਵਰੀ ਨੂੰ ਸਟੇਬਿਨ ਬੇਨ ਦੀ ਦੁਲਹਨ ਬਣੇਗੀ ਨੂਪੁਰ ਸੈਨਨ। ਅੱਗੇ ਵਧਦੇ ਹਾਂ ਤਾਂ ਅੱਜ ਦੀ ਅਹਿਮ ਖਬਰ ਦਾ ਜ਼ਿਕਰ ਕਰਾਂਗੇ। ਅੱਜ ਲੁਧਿਆਣਾ ਦੇ ਵਿੱਚ ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ ਪਹੁੰਚ ਰਹੇ ਨੇ। ਦੱਸਦੇ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੇ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ। ਦੱਸਦੇ ਕਿ ਆਮ ਆਦਮੀ ਪਾਰਟੀ ਦੇ ਜੇਤੂ ਮੈਂਬਰਾਂ ਦਾ ਹੌਸਲਾ ਅਫਜ਼ਾਈ ਕੀਤੀ ਜਾਏਗੀ। ਆਮ ਆਦਮੀ ਪਾਰਟੀ ਦੇ ਜੇਤੂ ਜਿਹੜੇ ਮੈਂਬਰ ਨੇ ਉਹਨਾਂ ਦਾ ਹੌਸਲਾ ਵਧਾਉਣਗੇ ਅਰਵਿੰਦ ਕੇਜਰੀਵਾਲ ਅਤੇ ਸੀਐਮ ਭਗਵੰਤ ਮਾਨ ਦੇ ਵੱਲੋਂ। ਦੱਸੇ ਕਿ ਸ਼ਮੂਲੀਅਤ ਕੀਤੀ ਜਾਏਗੀ ਔਰ ਅੱਜ ਸਹੁੰ ਚੁੱਕ ਸਮਾਗਮ ਹੈ ਔਰ ਜਿਸ ਨੂੰ ਲੈ ਕੇ ਮੁਲਾਕਾਤ ਅਹਿਮ ਕੀਤੀ ਜਾ ਰਹੀ ਹੈ ਪੰਚਾਇਤ ਸਮਿਤੀ ਦੇ ਮੈਂਬਰਾਂ ਦੇ ਨਾਲ, ਬਲਾਕ ਸਮਿਤੀ ਦੇ ਮੈਂਬਰਾਂ ਦੇ ਨਾਲ, ਔਰ ਕੁੱਲ ਮਿਲਾ ਕੇ ਜਿਸ ਤਰੀਕੇ ਜਿੱਤ ਹੋਈ ਹੈ ਉਸ ਤੋਂ ਬਾਅਦ ਹੌਸਲਾ ਅਫਜ਼ਾਈ ਕੀਤੀ ਜਾਣੀ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਜੇਤੂ ਮੈਂਬਰ ਰਹੇ ਨੇ। ਜ਼ਿਕਰਯੋਗ ਹੈ ਕਿ ਸਭ ਤੋਂ ਵੱਡੀ ਪਾਰਟੀ ਉੱਭਰ ਕੇ ਸਾਹਮਣੇ ਆਈ ਹੈ ਇਹਨਾਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ, ਜਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਮੈਂਬਰਾਂ ਦੀ ਜਿੱਤ ਹੋਈ ਹੈ। ਤਾਂ ਵਨੀਸ਼ ਕਟਾਰੀਆ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਵਿਨੇਸ਼, ਹੋਰ ਕੀ ਕੁਝ ਵਧੇਰੇ ਜਾਣਕਾਰੀ ਹੈ?
ਗੁਰਜੋਤ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸਮਿਤੀ ਦੀਆਂ ਚੋਣਾਂ ਹੋਈਆਂ ਸੀਗੀਆਂ, ਉਹਨਾਂ ਵਿੱਚ ਜਿਹੜੇ ਉਮੀਦਵਾਰ ਜਿੱਤੇ ਸੀ ਆਮ ਆਦਮੀ ਪਾਰਟੀ ਦੇ, ਤੇ ਉਹਨਾਂ ਨਾਲ ਮੁਲਾਕਾਤ ਕਰਨ ਲਈ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਜਿਹੜੇ ਲੁਧਿਆਣਾ ਪਹੁੰਚ ਰਹੇ ਹੈ, ਕਿਉਂਕਿ ਇਹ ਨਤੀਜੇ ਇਹਨੂੰ ਕਾਫੀ ਦਿਨ ਹਜੇ ਹੋਏ ਨਹੀਂ।
ਜੀ ਹੂੰ
ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਜਿਹੜਾ ਆਪਦਾ ਪੰਜਾਬ ਦਾ ਦੌਰਾ ਦੁਬਾਰਾ ਸ਼ੁਰੂ ਕੀਤਾ। ਕੱਲ ਉਹ ਇੱਥੇ ਆਏ ਸੀਗੇ ਜਲੰਧਰ ਫਗਵਾੜਾ ਲਵਲੀ ਯੂਨੀਵਰਸਿਟੀ ਵਿੱਚ ਯੁੱਧ ਨਸ਼ਾ ਵਿਰੁੱਧ ਦਾ ਸੈਕੰਡ ਫੇਜ਼ ਸ਼ੁਰੂ ਕੀਤਾ ਸੀਗਾ।
ਜੀ
ਉਸ ਤੋਂ ਬਾਅਦ ਜਿਹੜੇ ਜੇਤੂ ਉਮੀਦਵਾਰ ਆ ਉਹਨਾਂ ਨਾਲ ਮੁਲਾਕਾਤ ਕਰਨ ਲਈ ਤੇ ਅੱਗੇ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੈ, ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾਂ ਉਸ ਤੋਂ ਪਹਿਲਾਂ ਉਮੀਦ ਹੈ ਕਿ ਨਗਰ ਕੌਂਸਲ ਦੀਆਂ ਚੋਣਾਂ ਵੀ ਹੋਣਗੀਆਂ, ਤੇ ਆਪਦੇ ਪਾਰਟੀ ਕੈਡਰ ਨੂੰ ਬੂਸਟ ਕਰਨ ਲਈ ਇਹ ਜਿਹੜਾ ਮੁਲਾਕਾਤਾਂ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ, ਜਿਸ ਦੇ ਤਹਿਤ ਅੱਜ ਲੁਧਿਆਣਾ ਵਿੱਚ ਮੁਲਾਕਾਤ ਕੀਤੀ ਜਾਵੇਗੀ।
ਹੂੰ
ਜੀ ਗੁਰੂ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵਿਨੇਸ਼, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਜਾਣੀ ਹੈ। ਦੱਸ ਦਈਏ ਕਿ ਪੰਚਾਇਤ ਸਮਿਤੀ ਅਤੇ ਬਲਾਕ ਸਮਿਤੀ ਚੋਣਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿੱਤ ਹੋਈ ਹੈ, ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦੇ ਮੈਂਬਰਾਂ ਦੀ ਜੋ ਜਿੱਤ ਹੋਈ ਹੈ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਣੀ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਜੇਤੂ ਮੈਂਬਰ ਨੇ ਉਹਨਾਂ ਦਾ ਹੌਸਲਾ ਵਧਾਇਆ ਜਾਏਗਾ, ਹੌਸਲਾ ਅਫਜ਼ਾਈ ਕੀਤੀ ਜਾਏਗੀ ਔਰ ਜਿਸ ਤਰੀਕੇ ਦੇ ਨਾਲ ਜਿੱਤ ਹੋਈ ਹੈ ਔਰ ਉਸ ਨੂੰ ਲੈ ਕੇ ਗੱਲਬਾਤ ਕੀਤੀ ਜਾਣੀ ਹੈ ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ। ਅੱਗੇ ਵਧਾਂਗੇ ਤਾਂ ਪਟਿਆਲਾ ਤੋਂ ਇੱਕ ਵੱਡੀ ਖਬਰ ਹੈ। ਪਟਿਆਲਾ ਦੇ ਸ਼ਮਸ਼ਾਨ ਘਾਟ ਚੋਂ ਮੁੜ ਤੋਂ ਅਸਥੀਆਂ ਚੋਰੀ ਹੋਈਆਂ ਨੇ। ਘਲੌੜੀ ਗੇਟ ਸ਼ਮਸ਼ਾਨ ਘਾਟ ਤੋਂ ਫਿਰ ਤੋਂ ਦੱਸੀਏ ਕਿ ਅਸਥੀਆਂ ਚੋਰੀ ਹੋਣ ਦੀ ਖਬਰ ਹੈ। ਮ੍ਰਿਤਕ ਦੇ ਪਰਿਵਾਰ ਨੇ ਪ੍ਰਬੰਧਕਾਂ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਨੇ। ਤਿੰਨ ਦਿਨ ਪਹਿਲਾਂ ਵੀ ਦੱਸੀਏ ਕਿ ਅਸਥੀਆਂ ਚੋਰੀ ਹੋਈਆਂ ਸਨ। ਪਰਿਵਾਰ ਨੇ ਟੂਣੇ ਟੋਟਕੇ ਦਾ ਸ਼ੱਕ ਜਤਾਇਆ ਸੀ। ਤਾਂ ਸ਼ਮਸ਼ਾਨ ਘਾਟ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਜਿਹੜੇ ਨੇ ਖਰਾਬ ਹੋ ਚੁੱਕੇ ਨੇ, ਜਿਸ ਦੇ ਕਾਰਨ ਮ੍ਰਿਤਕ ਦੇ ਪਰਿਵਾਰ ਨੇ ਪ੍ਰਬੰਧਕਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਤਾਂ ਜ਼ਿਕਰਯੋਗ ਹੈ ਕਿ ਹੁਣ ਤੱਕ ਵੱਖੋ-ਵੱਖ ਹੋਰ ਚੀਜ਼ਾਂ ਦੀਆਂ ਚੋਰੀਆਂ ਜਿਹੜੀਆਂ ਨੇ ਵੇਖੀਆਂ ਗਈਆਂ, ਸੁਣੀਆਂ ਗਈਆਂ ਔਰ ਹੁਣ ਅਸਥੀਆਂ ਜਿਹੜੀਆਂ ਨੇ ਉਹ ਵੀ ਚੋਰੀ ਹੋਣ ਲੱਗੀਆਂ ਨੇ। ਦੋ ਮਾਮਲੇ ਇੱਕ ਤੋਂ ਬਾਅਦ ਇੱਕ ਸਾਹਮਣੇ ਆ ਚੁੱਕੇ ਨੇ। ਹਾਲ ਫਿਲਹਾਲ ਜੋ ਨਵਾਂ ਇੱਕ ਮਾਮਲਾ ਆਇਆ ਹੈ, ਫਿਰ ਤੋਂ ਅਸਥੀਆਂ ਚੋਰੀ ਹੋਣ ਦੇ ਇਲਜ਼ਾਮ ਪਰਿਵਾਰ ਨੇ ਲਗਾਏ ਨੇ ਔਰ ਪਰਿਵਾਰ ਨੂੰ ਇਹ ਸ਼ੱਕ ਹੈ ਕਿ ਟੂਣੇ ਟੋਟਕੇ ਦੇ ਲਈ ਇਹ ਅਸਥੀਆਂ ਕਿਸੇ ਦੇ ਵੱਲੋਂ ਚੋਰੀ ਕੀਤੀਆਂ ਗਈਆਂ ਨੇ। ਔਰ ਜ਼ਿਕਰਯੋਗ ਇਹ ਵੀ ਹੈ ਕਿ ਸੀਸੀਟੀਵੀ ਕੈਮਰਾਜ਼ ਜਿਹੜੇ ਨੇ ਉਹ ਖਰਾਬ ਹੋ ਚੁੱਕੇ ਨੇ ਸ਼ਮਸ਼ਾਨ ਘਾਟ ਦੇ, ਕਿਉਂਕਿ ਅੱਜ ਅਜਿਹਾ ਸਮਾਂ ਆ ਚੁੱਕਿਆ ਹੈ, ਅਜਿਹੀ ਸਮੇਂ ਦੀ ਲੋੜ ਹੈ ਕਿ ਸ਼ਮਸ਼ਾਨ ਘਾਟ ਦੇ ਵਿੱਚ ਵੀ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਲਗਾਉਣੇ ਪੈ ਰਹੇ ਨੇ ਔਰ ਉਸ ਤੋਂ ਵੀ ਵੱਧ ਕੇ ਇਹ ਹੈ ਕਿ ਉਹ ਸੀਸੀਟੀਵੀ ਕੈਮਰੇ ਜਦੋਂ ਖਰਾਬ ਹੋ ਜਾਂਦੇ ਨੇ ਤਾਂ ਉਸ ਦਾ ਫਾਇਦਾ ਚੁੱਕਿਆ ਜਾ ਰਿਹਾ ਹੈ ਔਰ ਅਸਥੀਆਂ ਤੱਕ ਚੋਰੀ ਕਰ ਲਈਆਂ ਗਈਆਂ ਨੇ। ਤਾਂ ਇਹੀ ਸਵਾਲ ਹੈ, ਪਟਿਆਲਾ ਦਾ ਇਹ ਅਸਥੀ ਚੋਰ ਕੌਣ ਹੈ? ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਆਇਆ ਔਰ ਹੁਣ ਫਿਰ ਤੋਂ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਪ੍ਰਬੰਧਕਾਂ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਗਏ ਨੇ ਪਰਿਵਾਰ ਦੇ ਵੱਲੋਂ।
ਮੇਰੇ ਫਾਦਰ ਸਾਹਿਬ ਦੇ ਉਰੇ ਆਏ ਸੀਗੇ, ਅਸੀਂ ਸੰਸਕਾਰ ਕੀਤਾ ਸੀਗਾ ਦੋ ਦਿਨ ਤਿੰਨ ਦਿਨ ਪਹਿਲਾਂ। ਅਸੀਂ ਉਰੇ ਨਾ ਅਸਥੀਆਂ ਪੂਰੀਆਂ, ਇਹ ਹੁਣ ਉਰੇ ਕੋਈ ਵੀ ਧਿਆਨ ਨਹੀਂ, ਉਰੇ ਬਿਲਕੁਲ ਗੰਦਾ ਪਿਆ ਸੀਗਾ, ਖੰਡਿਆ ਪਿਆ ਸੀ ਬਿਲਕੁਲ ਸਾਰਾ, ਉਰੇ ਬਿਲਕੁਲ ਇਹਨਾਂ ਨੇ ਖਰਾਬ ਕਰ ਰੱਖਿਆ ਸੀਗਾ। ਹੁਣ ਇਹ ਨਹੀਂ ਪਤਾ ਜੀ ਅਸਥੀਆਂ ਨਾਲ ਕਿਹਦੇ ਛੇੜਖਾਨੀ ਕਰੀ ਹੈ, ਕਿਵੇਂ ਹੈ। ਆਹ ਤਾਂਤਰਿਕ ਲੋਕ ਵੀ ਬਹੁਤ ਕੁਝ ਕਰਦੇ ਆ ਜਾਂ ਕਰਾਉਂਦੇ ਆ। ਇਹ ਉਰੇ ਕੁਛ ਵੀ ਹੱਡੀਆਂ ਨਾਲ ਮਿਸਪਲੇ ਹੋ ਸਕਦਾ, ਸਭ ਕੁਝ, ਕਿਸੇ ਦੀ ਵੀ ਚੀਜ਼ ਚੱਕ ਕੇ ਕੁਛ ਵੀ ਹੋ ਸਕਦਾ, ਕੋਈ ਟੂਣੇ ਟੱਪੇ ਕੁਛ ਵੀ ਕਰਾ ਸਕਦੇ ਆ। ਇਹਨਾਂ ਇਹਨਾਂ ਤੋਂ ਅੱਗੋਂ ਜਿਹੜੇ ਇਹ ਬੰਦੇ ਨੇ, ਇਹ ਅੱਗੋਂ ਤਿੰਨ ਤਿੰਨ ਸੌ ਰੁਪਇਆ ਐਕਸਟਰਾ ਵੀ ਮੰਗਦੇ ਆ, ਜਿਵੇਂ ਲੱਕੜਾਂ ਤੋਂ ਬਾਅਦ ਆਪਣੀ ਸੇਵਾ ਵੀ ਮੰਗਦੇ ਆ, ਉਹ ਵੀ ਅਸੀਂ ਦਿੰਦੇ ਹਾਂ, ਉਹ ਵੀ ਸਾਰਾ ਕੁਝ ਕਰਦੇ ਹਾਂ। ਉਰੇ ਫਿਰ ਵੀ ਕੁਛ ਵੀ ਨਹੀਂ ਸਾਨੂੰ ਸਹੂਲਤ ਹੈਗੀ ਜਾਂ ਰਾਖੀ ਨਹੀਂ। ਕਹਿੰਦੇ ਉਸ ਤੋਂ ਬਾਅਦ ਕਹਿੰਦੇ ਇਹ ਤਿੰਨ ਦਿਨ ਕਹਿੰਦੇ ਅਸੀਂ ਨਾ ਰੱਖਿਆ ਜੀ ਅਸਥੀਆਂ 'ਤੇ, ਤੁਹਾਡਾ ਧਿਆਨ ਰੱਖਿਆ। ਸੱਬਲਾਂ ਦੇ ਉੱਤੇ ਕਿਹੜੀ ਉਰੇ ਦੇਖੋ ਜੀ ਸ਼ੈੱਡ ਹੈ, ਕੁਛ ਵੀ ਨਹੀਂ ਹੈਗਾ, ਬਿਲਕੁਲ ਐਨ ਓਪਨ ਪਿਆ। ਅਤੇ ਕਹਿੰਦੇ ਕੈਮਰੇ ਕੈਮਰੇ ਅਸੀਂ ਦੇਖੇ ਬਿਲਕੁਲ ਬੰਦ ਪਏ ਆ ਜੀ, ਕੋਈ ਵੀ ਨਹੀਂ ਚੱਲ ਰਿਹਾ ਹੈਗਾ।
ਤਾਂ ਇਹ ਪਰਿਵਾਰ ਨੂੰ ਸਿੱਧੇ ਤੌਰ ਤੇ ਖਦਸ਼ਾ ਹੈ। ਤਾਂ ਫੋਨ ਲਾਈਨ ਤੇ ਮਨੋਜ ਮੇਰੇ ਸਹਿਯੋਗੀ ਮੌਜੂਦ ਨੇ। ਮਨੋਜ, ਕੀ ਕੁਝ ਹੋਰ ਜਾਣਕਾਰੀ ਹੈ? ਹੁਣ ਤੱਕ ਕੋਈ ਕਾਰਵਾਈ ਜਾਂ ਕਿਸੇ ਕਿਸਮ ਦੀ ਅਪਡੇਟ ਹੋਏ ਮਾਮਲੇ 'ਚ?
ਜੀ ਗੁਰਜੋਤ, ਮੈਂ ਦੱਸਦਾ ਕਿ ਇਸ ਬਾਬਤ ਅਜੇ ਤੱਕ ਕੋਈ ਵੀ ਜਿਹੜੀ ਕਾਰਵਾਈ ਹੈ ਸਾਹਮਣੇ ਨਹੀਂ ਆਈ। ਬੇਸ਼ੱਕ ਉਸ ਦਿਨ ਪੁਲਿਸ ਵੀ ਆਈ ਸੀ ਜਦੋਂ ਪਹਿਲੇ ਦਿਨ ਇਹ ਘਟਨਾ ਹੋਈ ਹੈ, ਕਿਉਂਕਿ ਦੂਜੀ ਘਟਨਾ ਹੁਣ ਹੋਈ ਹੈ ਇਹ, ਜਦੋਂ ਇਹ ਪਰਿਵਾਰ ਸਾਹਮਣੇ ਆਇਆ।
ਹੂੰ
ਤੇ ਉਸ ਤੋਂ ਪਹਿਲਾਂ ਜਿਸ ਤਰ੍ਹਾਂ ਅਸੀਂ ਦੱਸਿਆ ਸੀ ਕਿ ਤਿੰਨ ਸੰਸਕਾਰ ਹੋਏ ਸੀ ਵੱਖ-ਵੱਖ ਵਿਅਕਤੀਆਂ ਦੇ, ਤੇ ਉਹਨਾਂ ਦੇ ਵਿੱਚੋਂ ਦੋ ਦੀਆਂ ਅਸਥੀਆਂ ਦੇ ਨਾਲ ਛੇੜਛਾੜ ਕੀਤੀ ਗਈ ਸੀ, ਉਹਦੇ ਵਿੱਚੋਂ ਹੱਡੀਆਂ ਨੂੰ ਚੋਰੀ ਕਰਨ ਦਾ ਦੋਸ਼ ਲਾਇਆ ਸੀ। ਉਸ ਤੋਂ ਬਾਅਦ ਪੁਲਿਸ ਆਈ ਤੇ ਜਿਹੜੇ ਨਗਰ ਨਿਗਮ ਦੇ ਮੇਅਰ ਨੇ ਕੁੰਦਨ ਗੋਗੀਆ, ਕਿਉਂਕਿ ਸਮਾਜ ਸੇਵੀ ਵੀ ਨੇ, ਇੱਥੇ ਦੇਖ ਰੇਖ ਕਰਦੇ ਨੇ, ਉਹਨਾਂ ਨੇ ਵੀ ਕਿਹਾ ਸੀ ਕਿ ਅਸੀਂ ਕੈਮਰੇ ਖੰਗਾਲ ਕੇ ਜਿਹੜਾ ਵੀ ਦੋਸ਼ੀ ਹੋਇਆ ਕਾਰਵਾਈ ਕਰਾਂਗੇ।
ਹੂੰ
ਬੇਸ਼ੱਕ ਪੁਲਿਸ ਜਾਂਚ ਦੀ ਗੱਲ ਕਹਿ ਰਹੀ ਹੋਵੇ ਕਿ ਜੀ ਹਜੇ ਜਾਂਚ ਕਰ ਰਿਹਾ, ਪਰ ਇਸੇ ਜਾਂਚ ਦੇ ਦੌਰਾਨ ਫਿਰ ਘਟਨਾ ਹੋ ਗਈ ਹੈ ਤੇ ਇੱਕ ਵਾਰੀ ਫੇਰ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਹੋਇਆ ਕਿ ਅਸਥੀਆਂ ਚੋਰੀ ਹੋ ਗਈਆਂ ਨੇ। ਸੋ ਹੁਣ ਦੇਖਣ ਵਾਲੀ ਗੱਲ ਇਹ ਹੋਊਗੀ ਕਿ ਲਗਾਤਾਰ ਇੱਕ ਪਾਸੇ ਤਾਂ ਜਿਹੜੇ ਪ੍ਰਬੰਧਕ ਨੇ ਕਹਿ ਰਹੇ ਨੇ ਕਿ ਜੀ ਐਸਾ ਕੁਝ ਨਹੀਂ ਹੈਗਾ, ਸਾਡੀ ਨਿਗਰਾਨੀ ਹੈ, ਪਰ ਦੂਜੇ ਪਾਸੇ ਫੇਰ ਇਹ ਘਟਨਾ ਹੋ ਗਈ।
ਜੀ
ਸੋ ਇਸ ਕਰਕੇ ਸਵਾਲ ਖੜੇ ਹੁੰਦੇ ਨੇ, ਪੁਲਿਸ ਦੇ ਉੱਪਰ ਵੀ ਹੋ ਰਹੇ ਨੇ ਤੇ ਪ੍ਰਬੰਧਕਾਂ ਦੇ ਵੀ ਉੱਪਰ ਹੋ ਰਹੇ ਨੇ ਕਿ ਜੇਕਰ ਤੁਸੀਂ ਇੱਥੇ ਵਾਚਮੈਨ ਵਗੈਰਾ ਰੱਖੇ ਨੇ, ਫਿਰ ਰਾਤ ਨੂੰ ਜਿਹੜੀਆਂ ਅਸਥੀਆਂ ਨੇ ਉਹ ਚੋਰੀ ਕਿਵੇਂ ਹੋ ਜਾਂਦੀਆਂ ਨੇ?
ਹੂੰ
ਕਿਉਂਕਿ ਪਰਿਵਾਰਕ ਮੈਂਬਰਾਂ ਦੀ ਇੱਕ ਧਾਰਮਿਕ ਆਸਥਾ ਵੀ ਹੁੰਦੀ ਹੈ ਕਿ ਉਹ ਜਿਹੜੀ ਅਸਥੀਆਂ ਹੁੰਦੀਆਂ ਨੇ ਉਹਦੇ ਕਿਸੇ ਪਰਿਵਾਰਕ ਮੈਂਬਰ ਦੀਆਂ, ਉਹਦੇ ਨਾਲ ਇਸ ਤਰ੍ਹਾਂ ਨਾ ਹੋਵੇ।
ਠੀਕ ਹੈ
ਸੋ ਦੇਖਣਾ ਹੋਊਗਾ ਕਿ ਦੂਜੀ ਘਟਨਾ ਤੋਂ ਬਾਅਦ ਪੁਲਿਸ ਜਾਂ ਪ੍ਰਬੰਧਕ ਹੁਣ ਹੋਰ ਕੀ ਕਾਰਵਾਈ ਕਰਦੇ ਨੇ। ਜੀ।
ਜੀ, ਸ਼ੁਕਰੀਆ ਬਹੁਤ ਬਹੁਤ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ।
ਅੱਗੇ ਵਧਦੇ ਹਾਂ ਤਾਂ ਖਬਰ ਬਠਿੰਡਾ ਤੋਂ। ਬਠਿੰਡਾ ਦੀ ਜ਼ਿਲ੍ਹਾ ਅਦਾਲਤ ਤੋਂ ਕੰਗਨਾ ਰਣੌਤ ਨੂੰ ਝਟਕਾ ਲੱਗਿਆ ਹੈ। ਕੰਗਨਾ ਦੀ ਹਾਜ਼ਰੀ ਮਾਫੀ ਦੀ ਅਰਜ਼ੀ ਨਾਮਨਜ਼ੂਰ ਹੋਈ ਹੈ। ਦੱਸਦੇ ਕਿ ਪੰਦਰਾਂ ਜਨਵਰੀ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਦੇ ਹੁਕਮ ਜਿਹੜੇ ਨੇ ਉਹ ਦਿੱਤੇ ਗਏ ਨੇ ਔਰ ਬੇਬੇ ਮਹਿੰਦਰ ਕੌਰ ਨੇ ਕੰਗਨਾ ਦੇ ਖਿਲਾਫ ਮਾਨਹਾਨੀ ਦਾ ਕੇਸ ਕੀਤਾ ਹੋਇਆ ਹੈ। ਕਿਸਾਨੀ ਅੰਦੋਲਨ ਦੇ ਦੌਰਾਨ ਕੰਗਨਾ ਨੇ ਮਹਿੰਦਰ ਕੌਰ ਤੇ ਟਿੱਪਣੀ ਕੀਤੀ ਸੀ, ਜਿਸ ਤੋਂ ਬਾਅਦ ਹੁਣ ਇਹ ਸਾਰਾ ਮਾਮਲਾ ਜਿਹੜਾ ਹੈ ਉਹ ਲਗਾਤਾਰ ਕਾਰਵਾਈਆਂ ਦੇ ਦੌਰਾਨ ਜਿਹੜਾ ਹੈ ਵਾਧਾ ਜਾ ਰਿਹਾ ਹੈ ਔਰ ਬੇਬੇ ਮਹਿੰਦਰ ਕੌਰ ਵਾਰ-ਵਾਰ ਕਹਿ ਚੁੱਕੇ ਨੇ ਕਿ ਮਾਫੀ ਹੁਣ ਕਿਸ ਗੱਲ ਦੀ ਇੰਨਾ ਲੰਮਾ ਸਮਾਂ ਬਾਅਦ। ਤਾਂ ਅਜਿਹੇ ਦੇ ਵਿੱਚ ਇਹ ਮੰਗ ਕੀਤੀ ਗਈ ਸੀ ਕੋਰਟ ਨੂੰ, ਕੰਗਨਾ ਰਣੌਤ ਨੇ ਮੰਗ ਕੀਤੀ ਸੀ ਕਿ ਉਸ ਨੂੰ ਫਿਜ਼ੀਕਲੀ ਤੌਰ ਤੇ ਜਿਹੜੀ ਪੇਸ਼ੀ ਹੈ ਉਸ ਤੋਂ ਰਾਹਤ ਮਿਲ ਸਕੇ, ਪਰ ਅਜਿਹਾ ਨਹੀਂ ਹੋ ਸਕਿਆ, ਉਹ ਮੰਗ ਨਾ ਮਨਜ਼ੂਰ ਹੋਈ ਹੈ।
ਜੋ ਉਹਨਾਂ ਨੇ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ, ਉਹਦੇ 'ਚ ਉਹਨਾਂ ਨੇ ਮੈਂਸ਼ਨ ਕੀਤਾ ਸੀ ਵੀ ਸਾਨੂੰ ਪੰਜਾਬ ਦੇ ਵਿੱਚ ਖਤਰਾ ਹੈ।
ਹੂੰ
ਉਹ ਜਿਹੜਾ ਇਨਸੀਡੈਂਟ ਹੋਇਆ ਸੀ ਏਅਰਪੋਰਟ ਤੇ, ਉਹਦਾ ਵੀ ਮੈਂਸ਼ਨ ਕੀਤਾ, ਕੁਝ ਐਫ ਆਈ ਆਰਾਂ ਦਾ ਮੈਂਸ਼ਨ ਕੀਤਾ।
ਹੂੰ ਹੂੰ
ਉਹ ਜੱਜ ਸਾਹਿਬ ਨੇ ਕੱਲ ਆਰਗੂਮੈਂਟਸ ਵਾਸਤੇ ਰੱਖਿਆ ਸੀ। ਇਹਨਾਂ ਦੇ ਜਿਹੜੇ ਸੀਨੀਅਰ ਕਾਉਂਸਲ ਨੇ, ਉਹ ਵੀ ਨਹੀਂ ਪਹੁੰਚ ਸਕੇ।
ਹੂੰ
ਪ੍ਰੋਕਸੀ ਕਾਉਂਸਲ ਵੱਲੋਂ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ, ਉਹਦਾ ਅਸੀਂ ਰਿਪਲਾਈ ਦਿੱਤਾ ਜੀ।
ਹੂੰ
ਅਸੀਂ ਉਹਦੇ 'ਚ ਇਹ ਕਿਹਾ ਸੀ ਵੀ ਚਲੋ ਪਹਿਲਾਂ ਸੈਸ਼ਨ ਚੱਲਦਾ ਸੀ ਤਾਂ ਇਹਨਾਂ ਦੀ ਐਪਲੀਕੇਸ਼ਨ ਮੰਨੀ ਜਾ ਸਕਦੀ ਹੈ, ਪਰ ਹੁਣ ਇਹ ਕੋਰਟ ਨੂੰ ਜੋ ਗੁੰਮਰਾਹ ਕਰ ਰਹੇ ਨੇ, ਕੋਰਟ ਦਾ ਟਾਈਮ ਖਰਾਬ ਕਰ ਰਹੇ ਨੇ।
ਹੂੰ
ਪਹਿਲਾਂ ਵੀ ਇਹਨਾਂ ਨੇ ਚਾਰ ਸਾਲ ਲਗਾਤੇ ਇਸ ਪ੍ਰੋਸੈਸ ਨੂੰ ਡਿਲੇ ਕਰਨ 'ਚ।
ਹੂੰ
ਜੱਜ ਸਾਹਿਬ ਨੇ ਰਿਟਨ ਇਹਦੇ 'ਚ ਆਰਡਰ ਕਰ ਦਿੱਤੇ ਹੈ ਤੇ ਇਹਨਾਂ ਦੇ ਜਿਹੜੇ ਐਡਵੋਕੇਟ ਅਪੀਅਰ ਹੋਏ ਨੇ, ਉਹਨਾਂ ਨੂੰ ਸਟਰੋਂਗਲੀ ਡਾਇਰੈਕਟ ਕੀਤਾ ਵੀ ਨੈਕਸਟ ਡੇਟ ਤੇ ਜੇ ਪੇਸ਼ ਨਾ ਹੋਏ ਕੰਗਣਾ ਤਾਂ ਉਹਨਾਂ ਦੇ ਬੇਲ ਬੌਂਡ ਖਾਰਜ ਕੀਤੇ ਜਾਣਗੇ ਤੇ ਉਹਨਾਂ ਨੂੰ ਨਾਨ ਬੇਲੇਬਲ ਵਾਰੰਟ ਇਸ਼ੂ ਕੀਤੇ ਜਾਣਗੇ।
ਹੂੰ ਅੱਛਾ। ਹੂੰ ਅੱਛਾ।
ਅੱਗੇ ਵਧਾਂਗੇ, ਉਧਰ ਜਗਰਾਉਂ ਦੇ ਵਿੱਚ ਕਬੱਡੀ ਖਿਡਾਰੀ ਕਤਲਕਾਂਡ ਦੇ ਵਿੱਚ ਵੱਡਾ ਐਕਸ਼ਨ ਹੋਇਆ ਤਾਂ ਵੱਡੀ ਖਬਰ ਹੈ, ਪੁਲਿਸ ਨੇ ਇੱਕ ਮਹਿਲਾ ਸਮੇਤ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਇੱਕ ਮੁਲਜ਼ਮ ਦੀ ਪਹਿਲਾਂ ਹੀ ਗ੍ਰਿਫਤਾਰੀ ਹੋ ਚੁੱਕੀ ਹੈ, ਫਿਲਹਾਲ ਮੁੱਖ ਮੁਲਜ਼ਮ ਫਰਾਰ ਹੈ। ਤਾਂ ਜਗਰਾਉਂ ਦਾ ਪਿੰਡ ਮਾਣੂਕੇ, ਉੱਥੋਂ ਦੇ ਕਬੱਡੀ ਖਿਡਾਰੀ ਜੋ ਕਬੱਡੀ ਤਾਂ ਬੇਸ਼ੱਕ ਛੱਡ ਚੁੱਕੇ ਸਨ, ਪਰ ਲਗਾਤਾਰ ਇਨਵੋਲਵਮੈਂਟ ਸੀ ਉਹਨਾਂ ਦੀ ਕਬੱਡੀ ਖੇਡ ਦੇ ਵਿੱਚ। ਤਾਂ ਗਗਨਦੀਪ ਸਿੰਘ ਨੂੰ ਗੋਲੀ ਮਾਰੀ ਗਈ ਸੀ ਔਰ ਘਰ ਦੇ ਬਾਹਰ ਆ ਕੇ ਬੜਕਾਂ ਮਾਰੀਆਂ ਗਈਆਂ ਸਨ। ਇਸ ਕਿਸਮ ਦੇ ਨਾਲ ਕਤਲਕਾਂਡ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਇੱਕ ਵੱਡਾ ਐਕਸ਼ਨ ਹੋਇਆ ਹੈ। ਪੁਲਿਸ ਨੇ ਇੱਕ ਮਹਿਲਾ ਸਮੇਤ ਪੰਜ ਮੁਲਜ਼ਮ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਗੁਰਸੇਵਕ ਮੋਟੂ ਜਿਹੜਾ ਹੈ ਮੁੱਖ ਮੁਲਜ਼ਮ ਹੈ ਇਸ ਸਾਰੇ ਮਾਮਲੇ ਦੇ ਵਿੱਚ ਔਰ ਬਾਕੀ ਦੇ ਉਸਦੇ ਹੋਰ ਸਾਥੀ ਨੇ। ਅੱਗੇ ਵਧਾਂਗੇ, ਉਧਰ ਹਰਿਆਣਾ ਦੇ ਏਡੀਜੀਪੀ ਵਾਈ ਪੂਰਨ ਕੁਮਾਰ ਖੁਦਕੁਸ਼ੀ ਕੇਸ ਦੀ ਰਿਪੋਰਟ ਐਸਆਈਟੀ ਜਲਦ ਸੌਂਪ ਸਕਦੀ ਹੈ। ਦੱਸੇ ਕਿ ਐਸਆਈਟੀ ਨੇ ਪੰਜਾਹ ਤੋਂ ਵੱਧ ਗਵਾਹਾਂ ਦੇ ਬਿਆਨ ਦਰਜ ਕਰ ਲਏ ਨੇ। ਰੋਹਤਕ ਦੇ ਤਤਕਾਲੀ ਐਸਪੀ ਨਰਿੰਦਰ ਬਿਜਰਾਨੀਆ ਦੇ ਬਿਆਨ ਵੀ ਦਰਜ ਹੋਏ ਨੇ। ਚੌਦਾਂ ਆਈਏਐਸ, ਆਈਪੀਐਸ ਜਿਹੜੇ ਨੇ ਇਸ ਦੇ ਵਿੱਚ ਜਾਂਚ 'ਚ ਸ਼ਾਮਲ ਹੋ ਚੁੱਕੇ ਨੇ। ਹੁਣ ਡੀਜੀਪੀ ਨੂੰ ਫਾਈਨਲ ਰਿਪੋਰਟ ਜਿਹੜੀ ਹੈ ਐਸਆਈਟੀ ਦੇ ਵੱਲੋਂ ਸੌਂਪੀ ਜਾਏਗੀ। ਸੁਸਾਈਡ ਨੋਟ ਦੇ ਵਿੱਚ ਪੰਦਰਾਂ ਅਧਿਕਾਰੀਆਂ ਦੇ ਨਾਂ ਜਿਹੜੇ ਨੇ ਉਹ ਸ਼ਾਮਿਲ ਨੇ ਔਰ ਵਾਈ ਪੂਰਨ ਕੁਮਾਰ ਦੇ ਵੱਲੋਂ ਘਰ ਦੇ ਵਿੱਚ ਹੀ ਗੋਲੀ ਮਾਰ ਕੇ ਆਪਣੀ ਜਾਨ ਦੇ ਦਿੱਤੀ ਗਈ ਸੀ। ਉਸ ਤੋਂ ਪਹਿਲਾਂ ਉਹਨਾਂ ਨੇ ਅਠਾਰਾਂ ਪੇਜਾਂ ਦਾ ਸੁਸਾਈਡ ਨੋਟ ਲਿਖਿਆ ਸੀ।
ਅੱਗੇ ਵਧਦੇ ਹਾਂ, ਉਧਰ ਤਰਨਤਾਰਨ ਦੇ ਵਿੱਚ ਮ੍ਰਿਤਕ ਸਰਪੰਚ ਦੇ ਘਰ ਪਹੁੰਚੇ ਨੇ raja warring. ਮ੍ਰਿਤਕ ਜਰਮਲ ਸਿੰਘ ਦੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ ਹੈ। ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਪਰਿਵਾਰ ਦੇ ਨਾਲ ਖੜੀ ਹੈ ਕਾਂਗਰਸ, ਇਹ ਰਾਜਾ ਵੜਿੰਗ ਨੇ ਕਿਹਾ ਹੈ।
ਅਸੀਂ ਜਿੱਥੇ ਸਾਨੂੰ ਤੁਸੀਂ ਸੱਦੋਗੇ, ਉੱਥੇ ਕਾਂਗਰਸ ਪਾਰਟੀ ਤੁਹਾਡੇ ਨਾਲ ਖੜੇਗੀ, ਮੈਂ ਖੁਦ ਆਊਂ।
ਅੰਮ੍ਰਿਤਸਰ ਦੇ ਇੱਕ ਰਿਜ਼ੋਰਟ ਦੇ ਵਿੱਚ ਦੱਸੇ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਨੂੰ ਦਿਨ ਦਿਹਾੜੇ ਗੋਲੀ ਮਾਰ ਦਿੱਤੀ ਗਈ ਸੀ ਔਰ ਇਹ ਜਿਹੜੇ ਬਦਮਾਸ਼ ਨੇ ਤਸਵੀਰਾਂ 'ਚ ਕੈਦ ਹੋਏ ਸਨ, ਜਿਸ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋਏ।
ਨਾ ਡੀਐਸਪੀ ਨਿਕਲੇ, ਨਾ ਐਸਐਚਓ, ਐਸਐਚਓ ਅੰਮ੍ਰਿਤਸਰ ਬੈਠੇ ਹੁੰਦੇ ਆ।
ਪਰ ਹਾਲ ਫਿਲਹਾਲ ਮੁਲਾਕਾਤ ਕੀਤੀ ਗਈ ਹੈ ਰਾਜਾ ਵੜਿੰਗ ਦੇ ਵੱਲੋਂ ਤਰਨਤਾਰਨ ਦੇ ਪਿੰਡ ਵਲਟੋਹਾ ਦੇ ਵਿੱਚ ਪਹੁੰਚ ਕੇ ਉਹਨਾਂ ਦੇ ਪਰਿਵਾਰ ਦੇ ਨਾਲ।
ਇਹ ਹਾਲ ਹਾਲ ਤੇ ਇਹੋ ਹੀ ਹੋਣਾ ਪੰਜਾਬ
श्रीवास्तव साहब, मैं ना आया था, वो जो सरपंच मारा है तरन तारन में, तो एक तो पता नहीं ਸਾਨੂੰ ਜਿੱਥੇ ਸੱਦੋਗੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਜਿੱਥੇ ਸਾਨੂੰ ਤੁਸੀਂ ਸੱਦੋਗੇ, ਉੱਥੇ ਕਾਂਗਰਸ ਪਾਰਟੀ ਤੁਹਾਡੇ ਨਾਲ ਖੜੇਗੀ, ਮੈਂ ਖੁਦ ਆਊਂ।
ਸਾਡੇ ਮਾਰਿਆ ਨਾ, ਉਹਦੇ ਭਰਾ ਨੂੰ ਕੀਤਾ ਕਹਿੰਦਾ ਹੁਣ ਪ੍ਰਾਈਵੇਟ ਗਨਮੈਨ ਨਾ ਡੀਐਸਪੀ ਨਿਕਲੇ, ਨਾ ਐਸਐਚਓ, ਐਸਐਚਓ ਅੰਮ੍ਰਿਤਸਰ ਬੈਠੇ ਹੁੰਦੇ ਆ ਤੇ ਮੋਬਾਈਲ ਤੇ ਸਾਰੀ ਪੁਲਿਸ ਚੱਲਣ ਦੀ ਹੈ, ਤੇ ਫਿਰ ਇਹ ਹਾਲਤ ਹਾਲ ਤੇ ਇਹੋ ਹੀ ਹੋਣਾ ਪੰਜਾਬ 'ਚ।
श्रीवास्तव साहब, मैं ना आया था, वो जो सरपंच मारा है तरन तारन में, तो एक तो पता नहीं लांबा साहब कहते थे कि आपको लिख कर भेजा है उसके सिक्योरिटी के लिए, कोई है हुआ है जी कि नहीं अभी तक आई रिपोर्ट? तो साहब ये ज़रूरी था जी, अगर सिक्योरिटी जल्दी करवा दोगे तो वो अच्छा रहेगा साहब। Thank you साहब, thank you. D G security है, वो कहना मैं भेज देना जी एक दिन। मैं और रंधावा साहब आए थे वल्टोहा, वो सरपंच साहब जो जिनकी डेथ हुई है, तो मेरी रिक्वेस्ट है उनसे, अभी श्रीवास्तवा जी से बात हुई थी कि दो सिक्योरिटी गार्ड्स आपने लिख कर भेजी हैं, हाई थ्रेट है फैमिली को भी, क्योंकि तीन चार बार तो हमला हो गया पहले भी, तो मेरे को लगता है कि आप इसको सिक्योरिटी को थोड़ा रिव्यू कर लीजिए। सो अनदर थिंग, लांबा साहब, कोई पकड़ा गया बंदा? अच्छा, कर लिया आइडेंटिफाई। तो ये सिक्योरिटी रिव्यू वाला प्लीज जरूर कर देना, कम से कम दो अवेलेबल रहेंगे तो अच्छे रहे। Thank you. ਤੋ ਕਹਿੰਦਾ ਗੁਰਪ੍ਰੀਤ ਭੁੱਲਰ ਲੱਗਿਆ, ਇੱਕ ਸ- ਅਸੀਂ ਆਇਡੈਂਟੀਫਾਈ ਕੀਤਾ ਬੰਦਾ ਅਹ ਇੱਥੋਂ ਦਾ। ਤੁਸੀਂ ਨਾ ਜੀ ਭੋਗ ਪਾ ਲਓ, ਇਹ ਭੋਗ ਤੋਂ ਬਾਅਦ ਲੜਾਈ ਜ਼ਰੂਰ ਲੜੋ ਯਾਰ।
ਠੱਕਰਪੁਰੀਆ, ਗੰਗੂ ਠੱਕਰਪੁਰੀਆ।
ਹੁਣ ਜੋ ਹੋਣਾ ਸੀ ਉਹਦਾ ਹੋ ਗਿਆ, ਅਗਲੀ ਲੜਾਈ ਜ਼ਰੂਰ ਲੜੋ। ਤੁਹਾਡਾ ਲੜਨ ਦਾ ਮਨ ਹੋਵੇ, ਦੇਖੋ ਜੀ, ਆਪਾਂ ਜੇ ਤੁਹਾਡਾ ਲੜਨ ਦਾ ਮਨ ਹੋਵੇ ਤੇ ਮੈਂ ਤੇ ਰੰਧਾਵਾ ਸਾਹਿਬ ਤੁਹਾਡੇ ਨਾਲ ਚੱਲਾਂਗੇ, ਜਿੱਥੇ ਮਰਜ਼ੀ ਲੈ ਜਾਓ। ਡੀਜੀਪੀ ਕੋਲੇ ਹੀ ਜਾਵਾਂਗੇ, ਧਰਨਾ ਲਾਉਣਾ ਪਿਆ ਉਹ ਵੀ ਲਾਵਾਂਗੇ, ਤੁਹਾਡੀ ਲੜਾਈ ਲੜਾਂਗੇ।
ਇਹ ਹੁਣ ਜਾਣਾ ਹੀ ਪੈਣਾ।
ਆਫਟਰ ਭੋਗ ਜਾ ਰਹੇ ਹਾਂ ਜੀ ਆਪਾਂ।
ਹਾਂ, ਮਤਲਬ ਕਿ ਤੁਹਾਡਾ ਆਪਣਾ ਨਾ ਤੁਹਾਡਾ ਆਪਣੇ ਆਪ ਹੁੰਦਾ, ਨੋ ਪ੍ਰੋਬਲਮ। ਅਸੀਂ ਨਹੀਂ ਕਹਿੰਦੇ ਵੀ ਕਿਸੇ ਪ੍ਰਕਾਰ ਦੀ ਤੁਸੀਂ ਰਾਜਨੀਤੀ ਅਸੀਂ ਕਰਨਾ ਚਾਹੁੰਦੇ ਹਾਂ। ਤੁਹਾਨੂੰ ਜੇ ਜ਼ਰੂਰਤ ਮਹਿਸੂਸ ਹੋਵੇ, ਅਸੀਂ ਹਾਜ਼ਰ ਹਾਂ ਤੁਹਾਡੇ ਵਾਸਤੇ।
ਅੱਗੇ ਵਧਦੇ ਹਾਂ, ਇੱਕ ਵੱਖਰੀ ਖਬਰ ਦਾ ਰੁਖ ਕਰਾਂਗੇ ਤਾਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਵਿਰਾਸਤੀ ਘੜੀ ਦੀ ਵਾਪਸੀ ਹੋਈ ਹੈ। ਦੱਸਦੇ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਸੌ ਪੱਚੀ ਸਾਲਾਂ ਪੁਰਾਣੀ ਘੜੀ ਲਗਾਈ ਗਈ ਹੈ। ਇਤਿਹਾਸਿਕ ਘੜੀ ਜਿਹੜੀ ਹੈ ਰਾਗੀ ਸਿੰਘਾਂ ਵਾਲੀ ਪਰਕਰਮਾ ਦੇ ਉੱਪਰ ਸਥਾਪਿਤ ਕੀਤੀ ਗਈ ਹੈ। ਘੜੀ ਦੀ ਮੁਰੰਮਤ ਤੇ ਛਿਆਨਵੇਂ ਲੱਖ ਰੁਪਏ ਦਾ ਖਰਚਾ ਆਇਆ ਹੈ। ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿੰਨੀ ਜ਼ਿਆਦਾ ਇਹ ਮਹਿੰਗੀ ਬੇਸ਼ਕੀਮਤੀ ਘੜੀ ਹੈ। ਇੰਗਲੈਂਡ ਦੇ ਬਰਮਿੰਘਮ ਦੇ ਵਿੱਚ ਦੱਸਦੇ ਕਿ ਘੜੀ ਦੀ ਮੁਰੰਮਤ ਕੀਤੀ ਗਈ ਹੈ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਮੁਰੰਮਤ ਲਈ ਇਸ ਨੂੰ ਯੂਕੇ ਭੇਜਿਆ ਗਿਆ ਸੀ ਔਰ ਘੜੀ ਇੱਕ ਵਾਰ ਚਾਬੀ ਭਰਨ ਦੇ ਨਾਲ ਕਰੀਬ ਇੱਕ ਹਫ਼ਤੇ ਤੱਕ ਚੱਲਦੀ ਹੈ। ਸਾਲ ਉੱਨੀ ਸੌ ਦੇ ਵਿੱਚ ਭਾਰਤ ਦੇ ਤਤਕਾਲੀ ਵਾਇਸਰਾਏ ਅਤੇ ਗਵਰਨਰ ਜਨਰਲ ਲਾਰਡ ਕਰਜ਼ਨ ਦੇ ਜਦੋਂ ਹਰਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਏ ਸਨ, ਉਸ ਵੇਲੇ ਉਹਨਾਂ ਦੇ ਵੱਲੋਂ ਪਲੀਕੇਟ ਐਂਡ ਕੰਪਨੀ ਦੀ ਇਹ ਵਿਸ਼ੇਸ਼ ਘੜੀ ਜਿਹੜੀ ਹੈ ਭੇਟ ਕੀਤੀ ਗਈ ਸੀ। ਆਪਣੇ ਇਤਿਹਾਸਿਕ ਅਤੇ ਤਕਨੀਕੀ ਮਹੱਤਵ ਕਾਰਨ ਇਹ ਘੜੀ ਲੰਮੇ ਸਮੇਂ ਤੱਕ ਦਰਬਾਰ ਸਾਹਿਬ ਦੀ ਪਛਾਣ ਬਣੀ ਰਹੀ, ਪਰ ਸਮੇਂ ਦੇ ਨਾਲ ਇਹ ਖਰਾਬ ਹੋ ਗਈ ਸੀ, ਜਿਸ ਨੂੰ ਮੁਰੰਮਤ ਲਈ ਯੂਕੇ ਭੇਜਿਆ ਗਿਆ ਔਰ ਉੱਥੇ ਛਿਆਨਵੇਂ ਲੱਖ ਰੁਪਏ ਦੀ ਲਾਗਤ ਆਈ। ਤਾਂ ਹੁਣ ਵਾਪਸ ਇਸ ਨੂੰ ਦਰਬਾਰ ਸਾਹਿਬ 'ਚ ਸੁਸ਼ੋਭਿਤ ਕਰ ਦਿੱਤਾ ਗਿਆ ਹੈ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ, ਜਿੱਥੇ ਪਿਛਲੇ ਲੰਬੇ ਸਮੇਂ ਤੋਂ ਸੋਨੇ ਦੀ ਸੇਵਾ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਯੂਕੇ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਕੀਤੀ ਜਾ ਰਹੀ ਆ। ਸੋ ਇਸੇ ਲੜੀ ਦੇ ਤਹਿਤ ਬਾਬਾ ਸਤਿਕਾਰਯੋਗ ਸਾਡੇ ਬਾਬਾ ਮਹਿੰਦਰ ਸਿੰਘ ਜੀ ਯੂਕੇ ਵਾਲੇ, ਉਹਨਾਂ ਉਹਨਾਂ ਵੱਲੋਂ ਇੱਕ ਘੜੀ ਦੀ ਸੇਵਾ ਕੀਤੀ ਗਈ ਆ। ਇਹ ਘੜੀ ਸਾਲ ਉੱਨੀ ਸੌ ਦੇ ਵਿੱਚੋਂ ਜਦੋਂ ਲਾਰਡ ਕਰਜ਼ਨ, ਜਿਹੜੇ ਭਾਰਤ ਦੇ ਵਾਇਸਰਾਏ ਗਵਰਨਰ ਜਨਰਲ ਸਨ, ਉਹ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਆਏ ਸਨ, ਤਾਂ ਉਹਨਾਂ ਨੇ ਇਹ ਘੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਭੇਟ ਕੀਤੀ ਸੀਗੀ। ਇਹ ਘੜੀ ਐਲਕਿੰਗਟਨ ਕੰਪਨੀ ਦੀ ਆ, ਜੋ ਪਿਛਲੇ ਲੰਬੇ ਸਮੇਂ ਤੋਂ ਇਹ ਖਰਾਬ ਪਈ ਸੀਗੀ। ਇਹ ਘੜੀ ਦੀ ਸੇਵਾ ਫੇਰ ਸਾਡੇ ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਯੂਕੇ ਵੱਲੋਂ ਯੂਕੇ ਵਿੱਚ ਲਿਜਾ ਕੇ ਇਹ ਘੜੀ ਦੀ ਪੂਰੀ ਉਸੇ ਕੰਪਨੀ ਤੋਂ ਰਿਪੇਅਰ ਕਰਾ ਕੇ ਹੁਣ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲਗਾਈ ਗਈ ਆ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਕੱਲ੍ਹ ਇਹ ਘੜੀ ਸ੍ਰੀ ਦਰਬਾਰ ਸਾਹਿਬ ਵਿਖੇ ਲਗਾਈ ਗਈ ਆ। ਸੋ ਇਹ ਘੜੀ ਆ, ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਸੀਂ ਜਾਂਦੇ ਆ, ਜਦੋਂ ਨਮਸਕਾਰ ਕਰਕੇ ਰਾਗੀ ਸਿੰਘਾਂ ਵਾਲੀ ਸਾਈਡ ਤੋਂ ਦਰਵਾਜ਼ੇ ਨੂੰ ਬਾਹਰ ਨਿਕਲਦੇ ਆ, ਤੇ ਉਹ ਦਰਵਾਜ਼ੇ ਦੇ ਬਿਲਕੁਲ ਉੱਪਰ ਇਹ ਘੜੀ ਲਗਾਈ ਗਈ ਆ।
ਸ਼੍ਰੀ ਦਰਬਾਰ ਸਾਹਿਬ ਦੇ ਵੱਲੋਂ ਇਹ ਜਾਣਕਾਰੀ ਪੂਰੀ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਵਾਕਈ ਹੀ ਇਹ ਆਪਣੇ ਆਪ ਦੇ ਵਿੱਚ, ਕਿਉਂਕਿ ਅਜਿਹੀਆਂ ਬੇਸ਼ਕੀਮਤੀ ਸੁੰਦਰ, ਹਾਲਾਂਕਿ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਆਪ ਦੇ ਵਿੱਚ ਉਹ ਅਸਥਾਨ ਹੈ ਜੋ ਹਰ ਕੋਈ ਜਿੱਥੇ ਨਤਮਸਤਕ ਹੋਣਾ ਚਾਹੁੰਦਾ ਹੈ, ਪਰ ਉੱਥੇ ਇਸ ਕਿਸਮ ਦੀਆਂ ਵੱਖਰੀਆਂ ਵੱਖਰੀਆਂ ਬੇਸ਼ਕੀਮਤੀ ਚੀਜ਼ਾਂ ਨੂੰ ਸੁਸ਼ੋਭਿਤ ਕੀਤਾ ਗਿਆ ਹੈ ਤਾਂ ਕਿ ਹੋਰ ਜ਼ਿਆਦਾ ਜਿਹੜੀ ਹੈ ਉਹ ਸਜਾਵਟ ਦੇ ਨਾਲ ਨਾਲ ਉੱਥੇ ਵੱਖਰੀ ਇੱਕ ਵਾਈਬ ਜਿਹੜੀ ਹੈ ਉਹ ਆਉਂਦੀ ਰਹੇ। ਔਰ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਸ ਵਿਰਾਸਤੀ ਘੜੀ ਦੀ ਜੋ ਕਿ ਕਈ ਸਾਲ ਪੁਰਾਣੀ, ਇੱਕ ਸੌ ਪੱਚੀ ਸਾਲ ਪੁਰਾਣੀ ਹੈ ਔਰ ਨਾਲ ਹੀ ਹੁਣ ਛਿਆਨਵੇਂ ਲੱਖ ਦੀ ਲਾਗਤ ਦੇ ਨਾਲ ਇਸ ਨੂੰ ਰਿਪੇਅਰ ਕਰਾਇਆ ਗਿਆ ਹੈ, ਜਿਵੇਂ ਮੈਨੇਜਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਧਰ ਮਨਕੀਰਤ ਔਲਖ ਨੇ ਕੁੜੀਆਂ ਨੂੰ ਸਵਿਫਟ ਕਾਰ ਗਿਫਟ ਕੀਤੀ ਹੈ। ਜੀ ਹਾਂ, ਹੜ੍ਹਾਂ ਦੇ ਦੌਰਾਨ ਕੁੜੀਆਂ ਨੂੰ ਗੱਡੀ ਦੇਣ ਦਾ ਵਾਅਦਾ ਕੀਤਾ ਗਿਆ ਸੀ ਤਾਂ ਕਬੱਡੀ ਖਿਡਾਰੀ ਰਾਜਨਦੀਪ ਸ਼ਰਮਾ ਤੇ ਜਸ ਸ਼ਰਮਾ ਨੂੰ ਇਹ ਸਵਿਫਟ ਕਾਰ ਗਿਫਟ ਕੀਤੀ ਗਈ ਹੈ। ਕਬੱਡੀ ਖਿਡਾਰੀ ਜੁਝਾਰ ਸਿੰਘ ਨੂੰ ਦੱਸੇ ਕਿ ਆਈ ਟਵੰਟੀ ਦੀ ਚਾਬੀ ਸੌਂਪੀ ਗਈ ਹੈ ਔਰ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਪਹੁੰਚ ਕੇ ਇਹ ਗੱਡੀਆਂ ਗਿਫਟ ਕੀਤੀਆਂ ਗਈਆਂ ਨੇ। ਤਸਵੀਰਾਂ ਦਿਖਾ ਰਹੇ ਹਾਂ। ਦੱਸ ਦਈਏ ਕਿ ਅਗਸਤ ਮਹੀਨੇ ਜਦੋਂ ਪੰਜਾਬ 'ਚ ਹੜ੍ਹ ਆਏ ਸਨ, ਉਸ ਸਮੇਂ ਮਨਕੀਰਤ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਹੁੰਚ ਕੇ ਲੱਖਾਂ ਰੁਪਏ ਵੰਡੇ। ਇਸ ਦੌਰਾਨ ਮਾਨਸਾ ਦੀਆਂ ਕੁੜੀਆਂ ਜੋ ਕਬੱਡੀ ਖਿਡਾਰੀ ਨੇ, ਉਹਨਾਂ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਜ਼ਰੀਏ ਗੁਹਾਰ ਲਾਈ ਸੀ ਤਾਂ ਮਨਕੀਰਤ ਨੇ ਉਹਨਾਂ ਦੇ ਕੋਲ ਪਹੁੰਚ ਕੇ ਘਰ ਬਣਾਉਣ ਦੇ ਲਈ ਪੰਜ ਲੱਖ ਦੀ ਮਦਦ ਕੀਤੀ ਅਤੇ ਉਹਨਾਂ ਦੇ ਵਿਆਹ ਤੇ ਗੱਡੀ ਦੇਣ ਦਾ ਵਾਅਦਾ ਕੀਤਾ ਸੀ, ਜਿਸ ਨੂੰ ਉਹਨਾਂ ਨੇ ਹੁਣ ਪੂਰਾ ਕਰ ਦਿੱਤਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸਾਡਾ ਇਹ ਉਪਰਾਲਾ ਇਹ ਆ ਚੀਜ਼ ਹੈ ਵੀ ਅਸੀਂ ਆਪ।
ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਉਹ ਦੋ ਗੱਡੀਆਂ ਜਿਹੜੀਆਂ ਗਿਫਟ ਕੀਤੀਆਂ ਗਈਆਂ ਨੇ। ਮਨਕੀਰਤ ਔਲਖ ਦਾ ਜ਼ਿਕਰ ਕੀਤਾ ਜਾਵੇ ਤਾਂ ਉਹਨਾਂ ਦੇ ਵੱਲੋਂ ਅਸੀਂ ਕਹਿ ਸਕਦੇ ਹਾਂ ਬਹੁਤ ਵੱਡੇ ਪੱਧਰ ਤੇ ਮਦਦ ਕੀਤੀ ਗਈ ਹੈ। ਚਰਚਾ ਦੇ ਦੌਰਾਨ ਰਹੇ ਹੜ੍ਹਾਂ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਸ ਤਰੀਕੇ ਉਹਨਾਂ ਨੇ ਲੋਕਾਂ ਦੀ ਮਦਦ ਕੀਤੀ,
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸਾਡਾ ਇਹ ਉਪਰਾਲਾ ਇਹ ਆ ਚੀਜ਼ ਹੈ ਵੀ ਅਸੀਂ ਆਪਦੀ।
ਹੜ੍ਹਾਂ ਦੇ ਦੌਰਾਨ ਘਰ ਘਰ ਪਹੁੰਚ ਕੇ ਮਦਦ ਕੀਤੀ ਗਈ ਸੀ ਮਨਕੀਰਤ ਔਲਖ ਦੇ ਵੱਲੋਂ ਔਰ ਜੋ ਵਾਅਦਾ ਉਸ ਸਮੇਂ ਕੀਤਾ ਗਿਆ ਸੀ, ਕਿਉਂਕਿ ਉਸ ਸਮੇਂ ਵੀ ਜ਼ਿਕਰ ਹੋ ਰਿਹਾ ਸੀ ਕਿ ਬਿਲਕੁਲ ਮਦਦ ਹੁਣ ਹੋ ਰਹੀ ਹੈ, ਪਰ ਬਾਅਦ ਚ ਵੀ ਜੋ ਜੋ ਲੋੜ ਹੈ ਲੋਕਾਂ ਨੂੰ ਉਹ ਮਦਦ ਉਸ ਤਰੀਕੇ ਦੇ ਨਾਲ ਕੀਤੀ ਜਾਵੇ, ਪਰ ਇਹ ਇੱਕ ਵਾਅਦਾ ਸੀ ਔਰ ਇਹ ਵਾਅਦਾ ਹੁਣ ਮਨਕੀਰਤ ਔਲਖ ਨੇ ਪੂਰਾ ਕੀਤਾ ਹੈ। ਇਹ ਦੋ ਗੱਡੀਆਂ ਜੋ ਤੁਸੀਂ ਦੇਖ ਰਹੇ ਹੋ ਉੱਥੇ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਪਹੁੰਚ ਕੇ ਭੇਟ ਕੀਤੀਆਂ ਨੇ ਔਰ ਆਪਣਾ ਵਾਅਦਾ ਪੂਰਾ ਕੀਤਾ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸਾਡਾ ਇਹ ਉਪਰਾਲਾ ਇਹ ਆ ਚੀਜ਼ ਹੈ ਵੀ ਅਸੀਂ ਆਪਦੀ।
ਤਾਂ ਮਨਕੀਰਤ ਔਲਖ ਜਿੱਥੇ ਪੰਜਾਬੀ ਗਾਇਕ, ਉੱਥੇ ਹੀ ਮਦਦ ਜਿਹੜੀ ਹੈ ਉਹਨਾਂ ਨੇ ਬਹੁਤ ਕੀਤੀ ਔਰ ਹਾਲਾਂਕਿ ਦੂਸਰੇ ਹੋਰ ਜਿਹੜੇ ਗਾਇਕ ਨੇ, ਅਦਾਕਾਰ ਨੇ, ਉਹਨਾਂ ਦੇ ਵੱਲੋਂ ਵੀ ਵੱਡੇ ਪੱਧਰ ਤੇ ਮਦਦ ਕੀਤੀ ਗਈ, ਪਰ ਮਨਕੀਰਤ ਔਲਖ ਕਾਫੀ ਚਰਚਾ ਦੇ ਵਿੱਚ ਆਏ ਕਿਉਂਕਿ ਨਾਲ ਦੀ ਨਾਲ ਉਹਨਾਂ ਨੇ ਕੈਸ਼ ਜਿਹੜਾ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸਾਡਾ ਜੇ ਇਹ ਉਪਰਾਲਾ ਇਹ ਆ ਚੀਜ਼ ਹੈ ਵੀ ਅਸੀਂ ਆਪਦੀ।